ਹੈਲੋ ਗਾਇਸ, ਕੀ ਹਾਲ ਆ ਸਾਰਿਆਂ ਦਾ? ਸਵੇਰ ਹੋ ਗਈ ਹੈ, ਪੰਜ ਵੱਜ ਗਏ ਆ। ਖੜੇ ਓਏ, ਆ ਮਰੇ ਕੁੱਤੇ ਵਾਂਗੂ ਪਏ ਆ। ਖੜੇ। ਇਹ ਸਾਡੀ ਭਾਸ਼ਾ ਪਿਆਰ ਹੈ। ਦੋ ਆ ਪਏ ਗੰਦੀਆਂ ਲਾਤਾਂ। ਬੜੀ ਸੋਹਣੀ ਮਾਰਨਿੰਗ ਹੋਈ ਆ ਬਾਹਰੋਂ। ਚੋਗਾ ਖਿਲਾਰਤਾ। ਵਾਹ, ਮੋਰ ਬੋਲੀ ਜਾਂਦਾ, ਕਿੱਥੇ ਬੋਲੀ ਜਾਂਦਾ? ਸਵੇਰੇ ਸਵੇਰੇ ਸ਼ਾਂਤੀ, ਨਜ਼ਾਰਾ ਆ ਜਾਂਦਾ। ਚਿੜੀਆਂ ਦੀ ਆਵਾਜ਼ ਤੇ ਇੱਧਰ ਨਜ਼ਾਰਾ ਆ ਜਾਂਦਾ ਯਾਰ ਸਵੇਰੇ ਸਵੇਰੇ। ਠੰਡਾ ਠੰਡਾ ਮੌਸਮ। ਜਨਤਾ ਸਾਡੀ ਬਾਹਰ ਹੀ ਪਈ ਹੈ ਇੱਥੇ, ਕੰਮ ਤੋਂ ਆਏ ਬਾਅਦ ਬਾਹਰ ਹੀ ਪੈ ਜਾਂਦੇ ਆ। ਗੱਡੀ ਲੰਘੀ ਤੇ ਪੰਛੀ ਸਾਰੇ ਉੱਡ ਗਏ। ਆਪਣੀ ਸੀਟ ਵੇਟ ਕਰੀ ਜਾਂਦੀ ਆ, ਆਪਾਂ ਇੱਥੇ ਬਹਿ ਕੇ ਚਾਹ ਪੀਂਦੇ ਹੁੰਦੇ ਆ। ਵਿਊ ਵੇਖੋ ਕਿੰਨਾ ਸੋਹਣਾ, ਸਾਰੇ ਜਣੇ ਕਮੈਂਟ ਕਰਿਓ ਕਿਹਨੂੰ ਕਿਹਨੂੰ ਵਧੀਆ ਲੱਗਦਾ ਉਹਦਾ ਵੀ। ਆਹ ਪੱਖੀ ਬੜਾ ਰੌਲਾ ਪਾਉਂਦਾ।